ਬਿਲਕੁਲ ਬਾਈ, ਖਡੂਰ ਸਾਹਿਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਖਡੂਰ ਸਾਹਿਬ ਤੋਂ ਲਹਿਰ ਉੱਠੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਜਿੱਥੇ ਖਡੂਰ ਸਾਹਿਬ ਖਤਮ ਹੁੰਦਾ, ਉੱਥੋਂ ਅਗਾਂਹ faridkot ਸ਼ੁਰੂ ਹੋ ਜਾਂਦਾ। ਤੁਹਾਨੂੰ ਲੱਗਦਾ ਹੈ ਵੀ ਉਹ ਜਾਗ ਜਿਹੜਾ ਸੀਗਾ faridkot ਲੱਗਿਆ ਤੇ ਸ਼ਹੀਦਾਂ ਦੇ ਪਰਿਵਾਰ ਦੀ ਚਰਚਾ ਹੋਣੀ ਸ਼ੁਰੂ ਹੋਈ, faridkot ਦਾ ਕਿਵੇਂ ਮੰਨਦੇ ਹੋ? ਕਿਉਂਕਿ ਹੰਸਰਾਜ ਹੰਸ ਨੇ ਜਿਨ੍ਹਾਂ ਨੇ ਬੜੇ ਤਕੜੇ ਹੋ ਕੇ ਪ੍ਰਚਾਰ ਕੀਤਾ ਇੰਨੇ ਜ਼ਿਆਦਾ ਆਪਣੇ ਵਿਰੋਧ ਦੇ ਬਾਵਜੂਦ, ਦੂਜੇ ਪਾਸੇ Karamjit anmol ਨੇ, ਅਨਮੋਲ ਬਾਰੇ ਤਾਂ ਇੱਕ ਮੰਨਿਆ ਜਾਣ ਲੱਗ ਪਿਆ ਸੀ ਕਿ ਸੀਟ ਕੱਢ ਹੀ ਲਈ, ਲੱਖ ਦੀ, ਸਵਾ ਲੱਖ ਦੀ, ਦੋ ਲੱਖ ਦੀ ਲੀਡ ਵੀ ਲੋਕ ਕੱਢਣ ਲੱਗ ਪਏ ਸੀ ਵੀ Karamjit anmol ਜਿੱਤਣਗੇ ਪਰ ਜਦੋਂ ਸਾਹਮਣੇ Sarabjit singh khalsa ਆਉਂਦੇ ਨੇ ਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਦੀ ਗੱਲ ਤੁਰਦੀ ਹੈ, ਤਾਂ ਖਡੂਰ ਸਾਹਿਬ ਵਾਲੀ ਪੰਥਕ ਲਹਿਰ faridkot ਦੇ ਵਿੱਚ ਇੱਕ ਵੱਡੀ ਲਹਿਰ ਵਜੋਂ ਉੱਭਰਦੀ, ਉੱਥੇ ਦਾ ਮੁਕਾਬਲਾ ਕਿਵੇਂ ਦੇਖਦੇ ਹੋ?
ਜੀ।
ਕਿਉਂਕਿ ਸਰਬਜੀਤ ਸਿੰਘ ਜਦੋਂ ਦਸ ਦਿਨ ਪਹਿਲਾਂ ਜਿਹਦਾ ਜ਼ਿਕਰ ਵੀ ਨਹੀਂ ਸੀਗਾ, ਉਹ ਅੱਜ ਇੱਕ ਹੀਰੋ ਬਣ ਕੇ ਜਾਂ ਕਹਿ ਲਈਏ ਬਰਾਬਰ ਦੀ ਧਿਰ ਬਣ ਕੇ Karamjit anmol ਦੀਆਂ ਉਹਨੇ ਦੌੜਾਂ ਲਵਾਈਆਂ ਹੋਈਆਂ।
ਦੇਖੋ ਕਰਨ ਜੀ, ਗੱਲ ਇਹ ਹੈ ਵੀ ਤੁਸੀਂ ਇੱਕ ਉੱਥੇ ਉਮੀਦਵਾਰ ਦਾ ਨਾਮ ਭੁੱਲ ਗਏ।
ਸਾਹੋਕੇ।
ਸਾਹੋਕੇ ਤੇ ਰਾਜਵਿੰਦਰ ਸਿੰਘ ਰਾਜਵਿੰਦਰ ਸਿੰਘ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਹੈ, ਉਹ ਸਰਦਾਰ ਗੁਰਦੇਵ ਸਿੰਘ ਬਾਦਲ ਹੋਰਾਂ ਦਾ ਦੋਹਤਾ ਹੈ ਤੇ ਉਹਨਾਂ ਦੇ ਫਾਦਰ ਸਾਹਿਬ ਵੀ ਸੀਤਲ, ਸਰਦਾਰ ਸੀਤਲ ਸਿੰਘ ਹੋਰੀਂ ਵੀ ਐਮ ਐਲ ਏ ਰਹੇ ਨੇ ਉਮੀਦਵਾਰ ਉਹ ਵੀ ਹੈਗੇ ਨੇ।
ਜੀ। ਜੀ, ਜੀ।
ਆਪਾਂ ਉਹਨਾਂ ਦੋਵਾਂ ਦਾ ਵੀ ਨਾਂ ਲਈ, ਬੀਬੀ ਅਮਰਜੀਤ ਕੌਰ ਸਾਹੋਕੇ ਤੇ ਨਾਲ ਦੀ ਨਾਲ ਸਰਦਾਰ ਰਾਜਵਿੰਦਰ ਸਿੰਘ ਹੋਰਾਂ ਦਾ।
ਜੀ ਜੀ।
ਕਰਨ ਮੈਂ ਬੜੀ ਇਮਾਨਦਾਰੀ ਨਾਲ ਤੁਹਾਨੂੰ ਦੱਸਦਾ, ਜਿਸ ਦਿਨ ਸਰਬਜੀਤ ਸਿੰਘ ਪਹਿਲੇ ਦਿਨ ਉੱਥੇ ਕਾਗਜ਼ ਭਰਨ ਗਿਆ ਨਾ, ਤੇ ਮੈਂ ਸੋਚਦਾ ਸੀ ਇਹਨੇ ਪੰਗਾ ਲੈ ਲਿਆ।
ਹੂੰ ਅੱਛਾ।
ਵੀ ਭਲਾ ਚੰਗਾ ਬੈਠਾ ਸੀ, ਘਰ ਬੈਠਾ ਰਹਿੰਦਾ, ਜਿਹੜੇ ਚਾਰ ਛੱਲੜ ਹੈਗੇ ਤੇ ਕਾਹਨੂੰ ਗਵਾਉਣੇ ਆ।
ਹੂੰ
ਪਹਿਲਾਂ ਸਿਕਿਉਰਿਟੀ ਭਰੇਗਾ, ਮੁੜ ਕੇ ਚਾਰ ਗੱਡੀਆਂ ਦੇ ਖਰਚੇ ਨੇ, ਵੀ ਬਣਨਾ ਇਹਦਾ ਕੁਛ ਨਹੀਂ।
ਜੀ।
ਪਰ ਜਿਉਂ-ਜਿਉਂ ਦਿਨ ਲੰਘਦਾ ਗਿਆ ਤੇ ਉਹ ਲਹਿਰ ਵੱਧਦੀ ਗਈ ਤੇ ਅੱਜ ਹਾਲਾਤ ਇਹ ਬਣ ਗਈ ਕਿ Karamjit anmol ਦੇ ਵਿੱਚ ਸਰ ਤੇ ਸਰਦਾਰ Sarabjit singh khalsa ਦੇ ਵਿਚਕਾਰ ਬੜਾ ਕਾਂਟੇਦਾਰ ਮੁਕਾਬਲਾ ਹੋਇਆ ਵਾ।
ਹੂੰ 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 ਹੂੰ
ਉਹ ਇੰਨਾ ਤਿੱਖਾ ਮੁਕਾਬਲਾ ਹੈ ਕਿ ਉੱਥੇ ਜਿਹੜੀ ਲੀਡ ਹੈ ਨਾ, ਬੜੀ ਸੀਮਤ ਹੋਏਗੀ, ਕਿਸੇ ਦੀ ਹੋਵੇ।
ਹੂੰ ਹੂੰ
ਖਾਸ ਕਰਕੇ ਜੋ ਆ ਪਿਛਲੀ ਰਾਤ ਲੰਘੀ ਹੈ ਜਿਸ ਪਾਰਟੀ ਨੇ ਉੱਥੇ ਇਸ 'ਚ ਮਿਹਨਤ ਕਰ ਲਈ ਹੋਈ, ਚਾਹੇ ਸਰਬਜੀਤ ਸਿੰਘ ਖਾਲਸੇ ਨੇ, ਚਾਹੇ Karamjit anmol ਨੇ।
ਜੀ, ਹੂੰ ਬਿਲਕੁਲ, ਅਸੀਂ ਵੀ ਇਹੀ ਮੰਨ ਰਹੇ ਸੀ ਅਖੀਰਲੇ ਦਿਨ ਕਿ ਲੀਡ ਵੱਧ ਤੋਂ ਵੱਧ ਪੰਦਰਾਂ, ਵੀਹ, ਪੱਚੀ ਹਜ਼ਾਰ ਦੀ ਜਿਹੜੀ ਅਖੀਰਲੇ ਦਿਨ ਬਦਲੀ ਜਾ ਸਕਦੀ ਹੁੰਦੀ ਹੈ, ਜਿਹੜੇ ਨੇ ਅਖੀਰਲੇ ਦਿਨ ਜੱਚ ਕੇ ਪ੍ਰਚਾਰ ਜਾਂ ਪਹਿਰਾ ਦੇ ਲਿਆ।
ਮੈਕਸਿਮਮ, ਇਹ ਬਿਲਕੁਲ ਕਰਨ ਜੀ ਗੱਲ ਥੋੜੀ ਠੀਕ ਹੈ, ਕਿਉਂਕਿ ਲੋਕ ਸਰਕਾਰ ਤੋਂ ਕੰਮ ਵੀ ਲੈਣੇ ਹੁੰਦੇ ਨੇ।
ਹੂੰ
ਸਰਕਾਰਾਂ ਦੇ ਕੋਲ ਬਹੁਤ ਕੁਝ ਹੁੰਦਾ ਹੈ।
ਜੀ।
ਜੇ ਸਰਬਜੀਤ ਸਿੰਘ ਦੀ ਲੀਡ ਵੀਹ ਜਾਂ ਪੱਚੀ ਹਜ਼ਾਰ ਸੀ ਨਾ ਵੋਟਾਂ ਤੋਂ ਪਹਿਲਾਂ, ਤਾਂ ਰਿਜ਼ਲਟ ਕੁਝ ਵੀ ਆ ਸਕਦਾ ਹੈ। ਵੋਟ ਫਿਰ ਦਸ ਬਾਰਾਂ ਹਜ਼ਾਰ ਹੀ ਚਾਹੀਦੀ ਸੀ। ਬਹੁਤ ਵੱਡੀ ਖੇਡ ਨਹੀਂ। ਚਾਂਸਸ ਹੈਗੇ ਆ Sarabjit singh khalsa ਦੇ ਜਿੱਤਣ ਦੇ, ਪਰ ਇਹ ਕੋਈ ਅਤਕਥਨੀ ਨਹੀਂ ਹੋਏਗੀ ਕਿ Karamjit anmol ਉੱਥੇ ਤੋਂ ਵਧੀਆ ਮਾਰਜਨ ਦੇ ਨਾਲ ਸੀਟ ਕੱਢ ਲੈਣ। ਜਿੱਥੇ ਤੱਕ ਸੰਬੰਧ ਹੈ ਹੰਸ ਰਾਜ ਹੰਸ ਦਾ, ਮੈਨੂੰ ਉਹ ਬੰਦੇ ਦੀ ਸਮਝ ਨਹੀਂ ਆਈ।
ਹੂੰ ਹੂੰ
ਉਹ ਮੋਦੀ ਸਾਹਿਬ ਨੂੰ ਕਹੀ ਜਾਂਦਾ ਮੈਨੂੰ ਸਾਹਿਬ ਦਾ ਹੁਕਮ ਹੈ।
ਸਾਹਿਬ ਦੀ ਕਿਰਪਾ ਹੈ।
ਜੀ।
ਉਹ ਭਾਈ, ਜੇ ਕਿਰਪਾ ਹੁੰਦੀ, ਦਿੱਲੀ ਤੋਂ ਤੈਨੂੰ ਜਿਹੜੀਆਂ ਪੱਕੀ ਸੀਟ ਜਿਹੜੀ ਤੂੰ ਚਾਰ ਪੰਜ ਲੱਖ ਵੋਟਾਂ ਨਾਲ ਜਿੱਤੀ ਸੀ, ਤੈਨੂੰ ਉੱਥੇ ਉਹ ਖੜਾ ਕਰ ਦਿੰਦਾ, ਜੇ ਤੈਨੂੰ ਉਹਨੂੰ ਸੰਸਦ 'ਚ ਲੈ ਕੇ ਜਾਣਾ ਹੁੰਦਾ।
ਜੀ।
ਤੈਨੂੰ ਤਾਂ ਉਹਨੇ ਅਗਨੀ ਪ੍ਰੀਖਿਆ 'ਚ ਪਾਇਆ, ਤੂੰ ਫੇਰ ਕਹੀ ਜਾਂਦਾ।
ਹੂੰ
ਮੇਰਾ ਖਿਆਲ ਆ ਹੰਸਰਾਜ ਹੰਸ ਬਹੁਤ ਜਲਦੀ faridkot ਤੋਂ ਜਲੰਧਰ, ਜਲੰਧਰ ਤੋਂ ਸ਼ਫੀਪੁਰ ਪਿੰਡ ਚ ਆ ਜਾਏਗਾ।
ਹੂੰ ਬਾਈ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਨੈਕ ਟੂ ਨੈਕ ਮੁਕਾਬਲਾ Karamjit anmol ਤੇ ਖਾਲਸਾ ਦੇ ਵਿਚਾਲੇ ਹੈ, ਕੀ ਅੱਜ ਇੱਕ ਤਰੀਕ ਇਹ ਘੱਲੂਘਾਰੇ ਵਜੋਂ ਆਪਣੇ ਸਿੱਖ ਮਨਾਉਂਦੇ ਨੇ, ਇੱਕ ਤਰੀਕ ਦਾ ਫੈਕਟਰ ਕੰਮ ਕਰੇਗਾ ਉੱਥੇ?
ਬਿਲਕੁਲ ਕਰੇਗਾ ਕਰਨਾ। ਜੂਨ ਮਹੀਨਾ ਇੱਕ ਇਦਾਂ ਦਾ ਮਹੀਨਾ ਹੈ ਜਿਸ ਦੇ ਵਿੱਚ ਕੋਈ ਵੀ ਸਿੱਖ ਜਿਹੜਾ ਉਹ ਇੱਕ ਬੇਗ ਦੇ ਵਿੱਚ ਢਲ ਜਾਂਦਾ ਹੈ।
ਬਿਲਕੁਲ ਠੀਕ।
ਠੀਕ ਹੈ ਨਾ? ਸੋ ਉਸ ਦਾ ਇਫੈਕਟ ਤਾਂ ਜ਼ਰੂਰ ਰਹੇਗਾ ਹੀ ਰਹੇਗਾ ਇਹ।
ਹੂੰ।